ਮੈਂ ਤੋਰੇ ਜਾ ਨਿਗਾਹ ਰਿਆ ਸੀ ਲਾਗੋਂ ਦੀ ਤੇ ਆਪਣਾ ਸਬਜੀ ਬਰੋਡ ਦੇ ਵਿੱਚ ਜਾਂਦਿਆ ਸੀ ਜਦੋਂ ਮੈਂ ਇੱਥੇ ਕੇ ਲਗਾ ਆਉਣ ਅਗਲੇ ਬਨੇ ਖੜੇ ਆ ਤੇ ਮੈਂ ਸਪੋਟਰੀ ਇੱਥੇ ਖੜੀ ਰਾਤ ਦੇ ਵਿੱਚ ਉਹ ਪਰੇ ਕਰਨ ਲਗਾ ਪਰੇ ਕਰਦਿਆਂ ਸਾਰੀ ਮੇਰੇ ਬੱਚੇ ਦੇ ਗਲੋਂ ਇਹਨਾਂ ਪਿੱਛਾ ਇਤੋਂ ਚੈਨ ਨੂੰ ਹੱਥ ਪਾ ਲਿਆ ਗਲੇ 'ਚ ਉਹ ਮਰੋਦ ਕੇ ਨਾਲ ਹੀ ਇਹਨਾਂ ਸਿਰੀ ਸਾਹਿਬ ਖੋ ਲਿਆ ਸਿਰੀ ਸਾਹਿਬ ਖੋ ਕੇ ਨਾਲ ਬਨਾਣ ਪਾਰਦੀ ਬਨਾਣ ਵੀ ਇਹਨਾਂ ਦੇ ਕੋਲ ਆ ਤੇ ਮੈਂ ਉਹਨੂੰ ਛੜਾਉਣ ਲਗਾ ਆਪਣੇ ਬੱਚਿਆਂ ਦੇ ਮੇਰੇ ਡਾੜੀ ਨੂੰ ਹੱਥ ਪਾ ਲਿਆ ਨਾ ਲਾਲ ਹੀ ਮੇਰਾ ਡਾੜਾ ਖਿੱਚਦਾ ਜੇ ਮੈਂ ਜੇ ਰੋਲ ਰਾਲਾ ਪਾਇਆ ਇੱਥੇ ਜਿਹੜੇ ਲਾਗੇ ਲਾਗੇ ਸਾਰੇ ਬੰਦੇ ਤਮਾਸ਼ਾ ਵੇਂਦੇ ਰੇ ਲਾਗੇ ਕੋਈ ਨਹੀਂ ਆਇਆ ਸਾਰੇ ਪੰਜਾਬੀ ਜਿਹੜੇ ਤਮਾਸ਼ਾ ਵੇਖਣ ਨਹੀਂ ਲਾਗੇ ਚੰਗੇ ਢਾਣਾਂ ਵਾਲੇ ਵਿੱਚ ਸਰਦਾਰ ਸਿਰਫ ਪੈਸੇ ਨੂੰ ਪਿਆਰ ਆ ਇਹਨਾਂ ਦੀ ਜਮੀਰਾਂ ਮਰੀਆਂ ਪਈਆਂ ਬੇਹਣੀਓ ਪਿਆਰ ਕਰਦੇ ਆ ਕਰਾਇਆ ਮੰਗਦੇ ਆ ਬਾਹ ਕਰਾਇਆ ਕਰਾਇਆ ਪਿੱਛੇ ਹਲਕੂ ਹਲਕੂ ਕਰਦੇ ਫਿਰਦੇ ਨੇ ਬਾ ਤੇ ਇਹਦਾ ਮਤਲਬ ਇਹ ਆ ਵੀ ਹਾੜਾ ਵੇਚੇ ਰਹਿਣ ਦਾ ਕੋਈ ਮਤਲਬ ਨਹੀਂ ਹੈਗਾ ਪੰਜਾਬ ਦੇ ਦਾੜੀ ਨੂੰ ਹੱਥਾਂ ਰੰਗੀਲੇ ਪਾਇਆ ਨਾਲ ਦੋ ਭਈਏ ਭਾਜੀ ਪਿਛੇ ਦੇ ਦਾ ਹਾਂਜੀ ਹਾਂਜੀ ਭਈਏ ਕਿੱਥੇ ਨੇ ਭਈਏ ਨਾਲ ਹੀ ਆਪ ਹੀ ਭੱਜ ਗਿਆ ਨਾਲ ਹੀ ਭਈਏ ਲੈ ਗਿਆ ਦੋਵੇਂ ਹੀ ਮੇਰਾ ਪਾਸ ਦਸਤਾਰ ਮੇਰੀ ਢਾਈਏ ਨੇ ਕਿੰਨੇ ਕ ਵਜੇ ਦੀ ਗੱਲ ਹੈ ਭਾਜੀ 11 ਵਜੇ ਦੀ ਗੱਲ ਤੇ ਕਹਿੰਦਾ ਜਾਓ ਜੋ ਕਰਨਾ ਕਰ ਲਓ ਮੈਂ ਜੋ ਕਰਨਾ ਤੁਹਾਡੇ ਕੋਲ ਜੋ ਵੀ ਹੋ ਸਕਦਾ ਕਹਿੰਦਾ ਕਰ ਲਓ ਤੁਸੀਂ ਇੱਕ ਅੱਜ ਜਿਹੜਾ ਸੋਸ਼ਲ ਮੀਡੀਆ ਤੇ ਕਾਫੀ ਜਿਹੜਾ ਲੋਕਲ ਹੋ ਰਿਹਾ ਹੈਗਾ ਸਰਕੂਲੇਟ ਕਾਫੀ ਜ਼ਿਆਦਾ ਪ੍ਰਚਾਰ ਹੋ ਰਿਹਾ ਹੈ ਕਿ ਪ੍ਰਵਾਸੀ ਮਜ਼ਦੂਰਾਂ ਵੱਲੋਂ ਜਿਹੜਾ ਅਨਮੋਲ ਪ੍ਰੀਤ ਸਿੰਘ ਹੈਗਾ ਬਿਲਪੁਰ ਨੜਲੇ ਦਾ ਤੇ ਉਹਨਾਂ ਲੜਾਈ ਝਗੜਾ ਕੀਤਾ ਜਦ ਕਿ ਅਸਲੀਅਤ ਤੱਥ ਇਹ ਹੈਗੇ ਆ ਕਿ ਅਨਮੋਲ ਪ੍ਰੀਤ ਸਿੰਘ ਸਤਨਾਮ ਸਿੰਘ ਦਾ ਲੜਕਾ ਹੈਗਾ ਜਿਹੜਾ ਨੜਾਲਾ ਬਿਲਪੁਰ ਦਾ ਰਹਿਣ ਵਾਲਾ ਤੇ ਦੂਸਰੇ ਪਾਸੇ ਰੰਗੀਲਾ ਸਾਨੂੰ ਸਤਪਾਲ ਉਹ ਵੀ ਨੜਾਲਾ ਦੇ ਰਹਿਣ ਵਾਲਾ ਦੋਨੇ ਇਹ ਪੰਜਾਬੀ ਨੇ ਤੇ ਦੋਨੇ ਹੀ ਇਹ ਜਿਹੜੇ ਹੈਗੇ ਆ ਰੇੜੀ ਲਗਾਉਂਦੇ ਹੈਗੇ ਆ ਸਬਜ਼ੀ ਔਰ ਫਰੂਟ ਦੀ ਇਹ ਦੋਨੋਂ ਦਾ ਕਾਰੋਬਾਰ ਇੱਕੋ ਜਿਹਾ ਅੱਗੇ ਵੀ ਕਾਫੀ ਵਾਰ ਇਹ ਅਪਰਚੂਨਿਟੀ ਲਗਾਉਣ ਤੋਂ ਝਗੜੇ ਆ ਤੇ ਅੱਜ ਵੀ ਇਹਨਾਂ ਦਾ ਦੋਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀਗਾ ਤੇ ਜਦੋਂ ਇਹ ਝਗੜ ਪਏ ਆਪ ਤੇ ਹੱਥੋ ਪਾਈ ਹੋਣ ਲੱਗ ਪਏ ਤੇ ਉਹ ਜਿਹੜੇ ਉੱਥੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਉਹਨਾਂ ਨੇ ਵਿਚ ਪੈ ਕੇ ਇਹਨਾਂ ਦਾ ਝਗੜਾ ਹਟਵਾਇਆ ਕੋਈ ਇਸ ਤੋਂ ਨਾ ਕੋਈ ਗੱਲ ਨਹੀਂ ਹੋਈ ਬਟ ਜਿਹੜਾ ਅਨਮੋਲ ਪ੍ਰੀਤ ਰੇ ਕਿਉਂਕਿ ਅੱਜਕੱਲ ਕਾਫੀ ਉਹ ਚੱਲਦਾ ਪਿਆ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਜੋ ਲੋਕਾਂ ਦੇ ਵਿੱਚ ਗਰੁੱਸ ਹੈਗਾ ਜਿ ਕੋ ਦੋ ਚਾਰ ਜਿਹੜੇ ਇਨਸੀਡੈਂਟ ਹੋਏ ਉਹਦੇ ਕਰਕੇ ਤੇ ਉਹ ਇਹਦਾ ਇਸ ਗੱਲ ਨੂੰ ਮੁੱਦਾ ਬਣਾ ਕੇ ਜਿਆਦਾ ਛਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਦਕਿ ਇਹ ਝਗੜਾ ਅਨਮੋਲਪ੍ਰੀਤ ਜਿਹੜਾ ਨਾਲੇ ਦਾ ਰਹਿਣ ਵਾਲਾ ਔਰ ਰੰਗੀਲਾ ਜਿਹੜਾ ਨਾਲੇ ਦਾ ਰਹਿਣ ਵਾਲਾ ਇਹਨਾਂ ਦੋਨਾਂ ਵਿਚਕਾਰ ਹੈਗਾ ਦੋਨੇ ਇੱਕੋ ਹੀ ਕੰਮ ਕਰਦੇ ਹੈਗੇ ਆ ਤੇ ਇਸ ਦੇ ਵਿੱਚ ਕਿਸੇ ਵੀ ਹੋਰ ਪ੍ਰਵਾਸੀ ਦਾ ਝਗੜਾ ਨਹੀਂ ਹੈਗਾ ਇਹ ਦੋਨਾਂ ਦਾ ਆਪਸੀ ਝਗੜਾ ਹੈ ਪਹਿਲਾਂ ਕੀ ਕਾਹੋਈ ਤਿਆਰੀ ਜੋ ਵੀ ਇਹਨਾਂ ਦੀ ਕੰਪਲੇਂਟਸ ਹੈਗੀ ਆ ਦੋਨਾਂ ਪਾਸੇ ਤੋਂ ਨਾ ਤੇ ਨਹੀਂ ਲੈ ਕੇ ਦੇਸ ਜੋ ਵੀ ਇਹਨਾਂ ਦਾ ਫੈਕਟਸ ਆਂਦੇ ਆ ਫੈਕਟਸ ਦੇ ਬਤਾਵੋ ਕਿ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ ਮੈਂ ਤੋਰੇ ਰਗਾ ਨਿਗਾਹ ਰਿਆਂ ਹੀ ਲਗਾਉਂਦੀ ਤੇ ਆਪਣਾ ਸਬਜੀ ਫਰੋਡ ਦੇ ਵਿੱਚ ਆ ਜਾਂਦੇ ਆਂ ਜਦੋਂ ਮੈਂ ਇੱਥੇ ਕੇ ਲਗਾ ਆਉਣ ਅਗਲੇ ਬੰਨੇ ਖੜੇ ਆਂ ਤੇ ਮੈਂ ਸਪੋਟਰੀ ਇੱਥੇ ਖੜੀ ਰਾਤ ਦੇ ਵਿੱਚ ਉਹਨਾਂ ਪਰੇ ਕਰਨ ਲਗਾ ਪਰੇ ਕਰਦਿਆਂਦਾਰੀ ਮੇਰੇ ਬੱਚੇ ਦੇ ਗਲੋਂ ਇਹਨਾਂ ਪਿੱਛਾ ਇਤੋਂ ਚੈਨ ਨੂੰ ਹੱਥ ਪਾ ਲਿਆ ਗਲੇ ਤੋਂ ਉਹ ਮਰੋੜ ਕੇ ਨਾਲ ਹੀ ਇਹਨਾਂ ਸਿਰੇ ਸਾਬ ਖੋ ਲਿਆ ਸਿਰੇ ਸਾਬ ਖੋ ਕੇ ਨਾਲ ਬਨਾਣ ਪਾੜ ਦੀ ਬਨਾਣ ਵੀ ਇਹਨਾਂ ਦੇ ਕੋਲ ਆ ਤੇ ਮੈਂ ਉਹਨੂੰ ਛੜਾਉਣ ਲੱਗਾ ਆਪਣੇ ਬੱਚਿਆਂ ਦਾ ਮੇਰੇ ਦਾੜੀ ਨੂੰ ਹੱਥ ਬਾਲਿਆ ਨਾ ਲਾਲ ਹੀ ਮੇਰਾ ਦਾਦਾ ਖੇਚਦਾ ਤੇ ਮੈਂ ਇੱਥੇ ਰੋਲਾ ਰੋਲਾ ਪਾਇਆ ਇੱਥੇ ਜਿਹੜੇ ਲਾਗੇ ਲਾਗੇ ਸਾਰੇ ਬੰਦੇ ਤਮਾਸ਼ਾ ਵੇਂਦੇ ਰੋ ਲਾਗੇ ਕੋਈ ਨਹੀਂ ਆਇਆ ਸਾਰੇ ਪੰਜਾਬੀ ਜਿਹੜੇ ਤਮਾਸ਼ਾ ਵੇਖਣ ਨਹੀਂ ਲਾਗੇ ਚੰਗੇ ਦਾੜੀਆਂ ਵਾਲੇ ਵਿੱਚ ਸਰਦਾਰ ਸਿਰਫ ਪੈਸੇ ਨੂੰ ਪਿਆਰ ਆ ਇਹਨਾਂ ਦੀਆਂ ਜ਼ਮੀਰਾਂ ਮਰੀਆਂ ਪਈਆਂ ਤੇ ਹਣੀ ਪਿਆਰ ਕਰਦੇ ਆ ਕਿਰਾਇਆ ਮੰਗਦੇ ਆ ਬਾਹ ਕਿਰਾਇਆ ਕਰਾਏ ਪਿੱਛੇ ਹਲਕੂ ਹਲਕੂ ਕਰਦੇ ਫਿਰਦੇ ਨੇ ਬਾ ਤੇ ਇਹਦਾ ਮਤਲਬ ਇਹ ਆ ਵੀ ਆਡਾ ਫੇਰ ਤੇ ਰਹਿਣ ਦਾ ਕੋਈ ਮਤਲਬ ਨਹੀਂ ਹੈਗਾ ਪੰਜਾਬ ਦੇ ਦਾ ਜਿਵੇਂ ਆਤ ਰੰਗੀਲੇ ਆਇਆ ਨਾਲ ਦੋ ਭਈਏ ਭਾਜੀ ਪਛੇ ਦੇ ਹਾਂਜੀ ਹਾਂਜੀ ਭਈਏ ਕਿੱਥੇ ਨੇ ਭਈਏ ਨਾਲ ਹੀ ਆਪ ਹੀ ਭੱਜ ਗਿਆ ਨਾਲ ਹੀ ਭਈਏ ਲੈ ਗਿਆ ਦੋਵੇਂ ਹੀ ਮੇਰਾ ਪਾਸ ਦਸਤਾਰ ਮੇਰੀ ਢਾਈਏ ਨੇ ਕਿੰਨੇ ਕ ਵਜੇ ਦੀ ਗੱਲ ਹੈ ਭਾਜੀ 11 ਵਜੇ ਦੀ ਗੱਲ ਤੇ ਕਹਿੰਦਾ ਜਾਓ ਜੋ ਕਰਨਾ ਕਰ ਲਓ ਮੈਂ ਜੋ ਕਰਨਾ ਤੁਹਾਡੇ ਕੋਲ ਜੋ ਵੀ ਹੋ ਸਕਦਾ ਕਹਿੰਦਾ ਕਰ ਲਓ ਤੁਸੀਂ ਇੱਕ ਅੱਜ ਜਿਹੜਾ ਸੋਸ਼ਲ ਮੀਡੀਆ ਤੇ ਕਾਫੀ ਜਿਹੜਾ ਲੋਕਲ ਹੋ ਰਿਹਾ ਹੈ ਸਰਕੂਲੇਟ ਕਾਫੀ ਜ਼ਿਆਦਾ ਪ੍ਰਚਾਰ ਹੋ ਰਿਹਾ ਹੈ ਕਿ ਪ੍ਰਵਾਸੀ ਮਜ਼ਦੂਰਾਂ ਵੱਲੋਂ ਜਿਹੜਾ ਅਨਮੋਲ ਪ੍ਰੀਤ ਸਿੰਘ ਹੈਗਾ ਬਿਲਪੁਰ ਨੜਾਲੇ ਦਾ ਤੇ ਉਹਨਾਂ ਲੜਾਈ ਝਗੜਾ ਕੀਤਾ ਜਦਕਿ ਅਸਲੀਅਤ ਤਾਂ ਇਹ ਹੈਗੇ ਆ ਕਿ ਅਨਮੋਲ ਪ੍ਰੀਤ ਸਿੰਘ ਸਤਨਾਮ ਸਿੰਘ ਦਾ ਲੜਕਾ ਹੈਗਾ ਜਿਹੜਾ ਨੜਾਲਾ ਬਿਲਪੁਰ ਦਾ ਰਹਿਣ ਵਾਲਾ ਤੇ ਦੂਸਰੇ ਪਾਸੇ ਰੰਗੀਲਾ ਸਾਨੂੰ ਸਤਪਾਲ ਉਹ ਵੀ ਨੜਾਲੇ ਦਾ ਰਹਿਣ ਵਾਲਾ ਦੋਨੇ ਇਹ ਪੰਜਾਬੀ ਨੇ ਤੇ ਦੋਨੇ ਹੀ ਇਹ ਜਿਹੜੇ ਹੈਗੇ ਆ ਰੇੜੀ ਲਗਾਉਂਦੇ ਹੈਗੇ ਆ ਸਬਜ਼ੀ ਔਰ ਫਰੂਟ ਦੀ ਇਹ ਦੋਨੋਂ ਦਾ ਕਾਰੋਬਾਰ ਇੱਕੋ ਜਿਹਾ ਅੱਗੇ ਵੀ ਕਾਫੀ ਵਾਰ ਇਹ ਆਪਸ ਚ ਰੇੜੀ ਲਗਾਉਣ ਤੋਂ ਝਗੜੇ ਆ ਤੇ ਅੱਜ ਵੀ ਇਹਨਾਂ ਦਾ ਦੋਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਸੀਗਾ ਤੇ ਜਦੋਂ ਇਹ ਝਗੜ ਪਏ ਆਪ ਤੇ ਹੱਥੋ ਪਾਈ ਹੋਣ ਲੱਗ ਪਏ ਤੇ ਉਹ ਜਿਹੜੇ ਉੱਥੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਉਹਨਾਂ ਨੇ ਵਿਚ ਪੈ ਕੇ ਇਹਨਾਂ ਦਾ ਝਗੜਾ ਹਟਵਾਇਆ ਹੋਰ ਇਸ ਤੋਂ ਲਾਗ ਨਹੀਂ ਕੋਈ ਗੱਲ ਨਹੀਂ ਹੋਈ ਬਟ ਜਿਹੜਾ ਅਨਮੋਲ ਪ੍ਰੀਤ ਰੇ ਕਿਉਂਕਿ ਅੱਜਕੱਲ ਕਾਫੀ ਉਹ ਚੱਲਦਾ ਪਿਆ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਜੋ ਲੋਕਾਂ ਦੇ ਵਿੱਚ ਗਰੋਸ ਹੈਗਾ ਜਿਵੇਂ ਦੋ ਚਾਰ ਜਿਹੜੇ ਇਨਸੀਡੈਂਟ ਹੋਏ ਉਹਦੇ ਕਰਕੇ ਤੇ ਉਹ ਇਹਦਾ ਇਸ ਗੱਲ ਨੂੰ ਮੁੱਦਾ ਬਣਾ ਕੇ ਜਿਆਦਾ ਛੱਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਦਕਿ ਇਹ ਝਗੜਾ ਅਨਮੋਲਪ੍ਰੀਤ ਜਿਹੜਾ ਨਾਲੇ ਦਾ ਰਹਿਣ ਵਾਲਾ ਔਰ ਰੰਗੀਲਾ ਜਿਹੜਾ ਨਾਲੇ ਦਾ ਰਹਿਣ ਵਾਲਾ ਇਹਨਾਂ ਦੋਨਾਂ ਵਿਚਕਾਰ ਹੈਗਾ ਦੋਨੇ ਇੱਕੋ ਹੀ ਕੰਮ ਕਰਦੇ ਹੈਗੇ ਆ ਤੇ ਇਸ ਦੇ ਵਿੱਚ ਕਿਸੇ ਵੀ ਹੋਰ ਪ੍ਰਵਾਸੀ ਦਾ ਝਗੜਾ ਨਹੀਂ ਹੈਗਾ ਇਹ ਦੋਨਾਂ ਦਾ ਆਪਸੀ ਝਗੜਾ ਹੈ ਫਿਲਹਾਲ ਕੀ ਕਾਰਵਾਈ ਦੀ ਤਿਆਰੀ ਜੋ ਵੀ ਇਹਨਾਂ ਦੀ ਕੰਪਲੇਂਟਸ ਹੈਗੀ ਆ ਦੋਨਾਂ ਪਾਸੇ ਦੋਨਾਂ ਤੇ ਨਾਂ ਲਾ ਕੇ ਤੇ ਜੋ ਵੀ ਇਹਨਾਂ ਦਾ ਫੈਕਟਸ ਆਂਦੇ ਆ ਫੈਕਟਸ ਦੇ ਮੁਤਾਬਕ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ